ਜਦੋਂ ਵੀ ਕੋਈ ਘਰ ਢਾਇਆ ਜਾਂਦਾ, ਉਹ ਕਹਿੰਦੇ ਆ ਕਿ ਜਿਹੜੇ ਤਾਂ ਤੁਸੀਂ ਛੋਟੇ ਹੁੰਦੇ ਨੇ, ਉਹਨਾਂ ਦੇ ਪੁਲਿਸ ਘਰ ਢਾਹ ਦਿੰਦੀ ਹੈ, ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ, ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਤੱਕ ਜਿਹੜਾ ਮਸਲਾ ਨਹੀਂ ਪਹੁੰਚਦਾ।
ਨੰਬਰ ਆਫ FIRs ਦੇਖ ਕੇ ਸਿਵਲ ਅਥਾਰਟੀਜ਼ ਨਾਲ ਤਾਲਮੇਲ ਕਰਕੇ ਇਹਨੂੰ ਢਾਣ 'ਚ ਲੱਗੇ ਹੋਏ ਆ, ਬਟ ਇਹ ਨਹੀਂ ਹੈ ਕਿ ਕੋਈ ਵੱਡੀ ਬਿਗ ਫਿਸ਼ ਹੈ ਤੇ ਅਸੀਂ ਉਹਨੂੰ ਇਗਨੋਰ ਕਰ।
ਮੁਲਾਜ਼ਮ ਜਿਹੜੀ ਫੜੀ ਗਈ ਸੀ Thar ਵਾਲੇ ਕੇਸ ਦੇ ਵਿੱਚ, ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਪੂਰੀ ਚੱਲ ਰਹੀ ਹੈ?
ਉਹਦਾ ਜੀ ਚਲਾਨ ਦੇ ਦਿੱਤਾ ਗਿਆ ਹੈਗਾ ਔਰ ਜਿਹੜੀ ਉਹਦੀ ਪ੍ਰਾਪਰਟੀ ਦੀ ਡਿਟੇਲ ਸੀਗੀ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਵੀ ਭੇਜੀ ਹੈ ਤੇ ਜੋ ਉਹਦੇ ਨਾਂ ਤੇ ਜੋ ਜਾਇਦਾਦ ਹੈ, ਉਹ ਅਸੀਂ ਸਿਵਲ ਅਥਾਰਟੀਜ਼ ਨਾਲ ਵੀ ਟਾਈ ਅਪ ਕੀਤਾ ਹੈ ਵੀ ਉਹਦੇ 'ਚੋਂ ਦੇਖੋ ਜੋ ਵੀ ਇਲੀਗੈਲਿਟੀ ਹੈ, ਉਹ ਐਜ਼ ਪਰ ਲਾਅ ਫਿਰ ਅਸੀਂ ਪ੍ਰੋਸੀਡ ਕਰ ਸਕਦੇ।
ਲੋਕ ਇੱਕ ਪਾਸੇ ਉਹ ਕੋਠੀ ਲਾ ਦਿੰਦੇ ਆ ਤੇ ਇੱਕ ਪਾਸੇ ਕੋਈ ਘਰ।
ਤੇ ਉਹਦੀ ਪ੍ਰਾਪਰਟੀ ਜਿਸ ਸੋਰਸ ਨਾਲ ਖਰੀਦੀ ਗਈ ਹੈ ਜਾਂ ਕੀ ਉਹਦੇ ਪਿੱਛੇ ਹੈਗਾ ਬੈਕਗ੍ਰਾਉਂਡ, ਉਹ ਅਸੀਂ ਆਲਰੇਡੀ DC ਸਾਹਿਬ ਨਾਲ ਗੱਲ ਕੀਤੀ ਹੈ, we are checking that also, ਕਿਉਂਕਿ DG sir ਦੀ ਹਦਾਇਤਾਂ ਬੜੀ ਕਲੀਅਰ ਹੈ। ਉਸੇ ਦਿਨ ਤੋਂ ਅਸੀਂ ਪੂਰੀ ਹੀ ਟੀਮ ਨੂੰ ਬਾਰ-ਬਾਰ ਅਸੀਂ ਡੇਲੀ ਬੇਸ ਤੇ ਉਹਨਾਂ ਦੀ ਪ੍ਰੋਗਰੈਸ ਨੂੰ ਮੋਨੀਟਰ ਕਰ ਰਹੇ ਹੈ, ਰੂਟੀਨਲੀ ਮੀਟਿੰਗਸ ਲਿੱਤੀਆਂ ਜਾ ਰਹੀਆਂ ਔਰ ਆਪ ਸਾਰੇ ਅਫਸਰ ਆਪ ਫੀਲਡ 'ਚ ਜਾ ਕੇ ਇਸ ਮੁਹਿੰਮ 'ਚ ਲੱਗੇ ਹੋਏ, ਇਨਕਲੂਡਿੰਗ ਮੀ ਔਰ ਮੇਰੇ DIG ਸਾਹਿਬ ਵਗੈਰਾ। ਸੋ ਯੈਸ, ਐਫੀਸ਼ੀਐਂਸੀ ਤਾਂ ਮੈਂ ਕਹਾਂਗੀ ਵਧੀਆ, because ਪਹਿਲੇ ਟਾਈਮ ਤੋਂ ਲੈ ਕੇ ਹੁਣ ਤੱਕ ਸਾਡੀ ਜਿਹੜੀ ਨਸ਼ਾ ਤਸਕਰਾਂ ਤੇ ਕਾਰਵਾਈ, ਉਹਦੇ 'ਚ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ।
ਅੱਛਾ ਅਪਨੀਤ ਜੀ, ਇੱਕ ਆਮ ਲੋਕਾਂ ਦਾ ਸਵਾਲ ਹੈ, ਹਾਲਾਂਕਿ ਮੈਨੂੰ ਲੱਗਦਾ ਕਿ ਤੁਸੀਂ ਬਿਹਤਰ ਦੱਸ ਸਕੋਗੇ। ਲੋਕ ਇਹ ਕਹਿੰਦੇ ਆ ਕਿ ਜਦੋਂ ਵੀ ਕੋਈ ਘਰ ਢਾਇਆ ਜਾਂਦਾ, ਉਹ ਕਹਿੰਦੇ ਆ ਕਿ ਜਿਹੜੇ ਤਾਂ ਤੁਸੀਂ ਛੋਟੇ ਹੁੰਦੇ ਨੇ, ਉਹਨਾਂ ਦੇ ਪੁਲਿਸ ਘਰ ਢਾਹ ਦਿੰਦੀ ਹੈ, ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ, ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਤੱਕ ਜਿਹੜਾ ਮਸਲਾ ਨਹੀਂ ਪਹੁੰਚਦਾ। ਇਹ ਥੋੜ੍ਹਾ ਜਿਹਾ ਇਹਨੂੰ ਜ਼ਰੂਰ ਦੱਸੋ ਕਿ ਇਦਾਂ ਕਿਵੇਂ ਹੁੰਦਾ, ਜਾਂ ਸਬੂਤਾਂ ਦੀ ਘਾਟ ਹੁੰਦੀ ਹੈ ਜਾਂ ਜਿਹੜੀਆਂ ਕੋਰਟ ਦੀਆਂ ਪੇਚੀਦਗੀਆਂ ਹੁੰਦੀਆਂ ਨੇ।
ਦੇਖੋ ਜੀ, ਇਹਦੇ 'ਚ ਮੈਂ ਇਹ ਕਲੀਅਰ ਕਰਨਾ ਚਾਹਾਂਗੀ ਕਿ ਜਿਹੜੇ ਵੀ ਜਿਨ੍ਹਾਂ ਦੇ ਵੀ ਅਸੀਂ ਘਰ ਢਾਹ ਰਹੇ ਆ, ਭਾਵੇਂ ਪੂਰੇ ਪੰਜਾਬ ਦੀ ਗੱਲ ਕਰੀਏ, ਅਸੀਂ ਪਹਿਲਾਂ ਇੱਦਾਂ ਦੇ ਨਸ਼ਾ ਤਸਕਰਾਂ ਨੂੰ ਮਤਲਬ ਆਈਡੈਂਟੀਫਾਈ ਕੀਤਾ ਹੈ ਜਿਨ੍ਹਾਂ ਤੋਂ ਵੱਧ ਤੋਂ ਵੱਧ ਪਰਚੇ ਹੈ। ਫਿਰ ਸਾਨੂੰ ਸਿਵਲ ਮਹਿਕਮੇ ਨੂੰ, ਕਿਉਂਕਿ ਇਹ ਪ੍ਰੋਸੀਜਰ ਡਿਮੋਲੀਸ਼ਨ ਦਾ ਸਿਵਲ ਮਹਿਕਮੇ ਦਾ ਹੈ, ਤੇ ਉਹਨਾਂ ਨੂੰ ਮਾਨਯੋਗ ਸੁਪਰੀਮ ਕੋਰਟ ਦੀ ਜਿਹੜੀ ਹਦਾਇਤਾਂ ਹੈ, ਉਹਨੂੰ ਸਾਰਾ ਫੋਲੋ ਅਪ ਕਰਕੇ ਸਾਰਿਆਂ ਦੀ ਰਿਪੋਰਟ ਲੈਣੀ ਪੈਂਦੀ ਹੈ ਵੀ ਕਿਹੜਾ ਪ੍ਰਾਪਰਟੀ ਡਰੱਗ ਮਨੀ ਤੋਂ ਬਣੀ ਹੈ, ਕਿਹੜੀ ਇਲੀਗਲ ਹੈ। ਉਹਨੂੰ ਪੂਰੇ ਹੀ ਉਹਨਾਂ ਦੇ ਨੋਟਿਸ ਦੇ ਕੇ ਟਾਈਮਲਾਈਨ ਫੋਲੋ ਕਰਕੇ ਫੇਰ ਹੀ ਹੁੰਦੀ ਹੈ। ਔਰ ਜਿਹੜਾ ਸਾਡਾ ਦੂਜਾ ਪ੍ਰੋਸੀਜਰ ਹੁੰਦਾ ਹੈ, 68F ਦਾ ਹੁੰਦਾ ਹੈ, ਪ੍ਰਾਪਰਟੀ ਫੋਰਫੀਚਰ ਦਾ, ਉਹ ਵੀ ਅਸੀਂ ਫੋਲੋ ਕਰਦੇ। ਉਹਦੇ 'ਚ ਜਦੋਂ ਵੀ ਕੋਈ ਕਮਰਸ਼ੀਅਲ ਕੁਆਂਟੀਟੀ ਦਾ FIR ਅਸੀਂ ਲੌਜ ਕਰਦੇ, ਇਮੀਡੀਏਟਲੀ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੁੰਦੀ ਹੈ, ਉਹ ਉਸ ਜਿਹੜਾ ਪੈਡਲਰ ਜਾਂ ਫਿਰ ਸਮਗਲਰ ਹੁੰਦਾ ਹੈ, ਉਹਦੀ ਡਰੱਗ ਮਨੀ, ਉਹਦੇ ਫਾਈਨੈਂਸ਼ੀਅਲਸ ਤੇ ਵਰਕ ਕਰਨਾ ਸ਼ੁਰੂ ਕਰਦਾ ਹੈ। ਫਿਰ ਸਾਡੇ ਜ਼ਿਲ੍ਹੇ 'ਚ ਪਿਛਲੇ ਸਾਲ ਵੀ ਅਸੀਂ ਕਰੀਬ 9 ਕਰੋੜ ਦੀ ਵੈਲਿਊ ਦੀ ਜਿਹੜੀ ਪ੍ਰਾਪਰਟੀ ਹੈ, ਉਹਨੂੰ ਅਟੈਚ ਕਰਨ 'ਚ ਸਕਸੈਸਫੁਲ ਹੋਏ।
ਇੱਕ ਬੰਦੇ ਦੀ ਸੀ 9 ਕਰੋੜ?
ਨਹੀਂ ਜੀ ਨਹੀਂ, ਵੱਖਰੇ ਵੱਖਰੇ ਦੀ ਗੱਲ ਕਰ ਰਹੇ ਹਾਂ। ਇਸ ਸਾਲ ਵੀ ਅਸੀਂ ਹੁਣ ਤੱਕ ਤਿੰਨ ਕੇਸ ਭੇਜ ਚੁੱਕੇ ਹਾਂ ਦਿੱਲੀ, ਜਿਹੜੀ ਕੰਪੀਟੈਂਟ ਅਥਾਰਟੀ, ਔਰ ਉਹਦਾ ਵੀ ਜਿਹੜੀ ਮੋਨਿਟਰੀ ਵੈਲਿਊ ਆਲਮੋਸਟ 2 ਕਰੋੜ ਦੇ ਕਰੀਬ ਹੈ। ਔਰ ਜਿਹੜੇ ਢਾਣ ਵਾਲੀ ਗੱਲ ਹੈ, ਉਹ ਹੁਣ ਤੱਕ ਅਸੀਂ ਸਾਡੇ ਜ਼ਿਲ੍ਹੇ 'ਚ, ਤੁਸੀਂ ਪਿੱਛੇ ਦੇਖਿਆ ਵੀ ਹੋਣਾ, ਇੱਕ ਬੀੜ ਤਲਾਬ ਇੱਥੇ ਡਰੱਗ ਦਾ ਸਾਡਾ ਪੁਰਾਣਾ ਹੌਟਸਪੌਟ ਹੈ, ਉੱਥੇ ਘਰ ਢਾਇਆ ਗਿਆ ਸੀ। ਤੇ ਰੀਸੈਂਟਲੀ ਧੋਬੀਆਨਾ ਬਸਤੀ, ਇਹ ਵੀ ਸਾਡਾ ਪੁਰਾਣਾ ਥੋੜਾ ਬਦਨਾਮ ਏਰੀਆ, ਉੱਥੇ ਵੀ ਦੋ ਘਰ ਢਾਏ ਆ, ਜਿਹਦੇ 'ਚ ਇੱਕ ਲੇਡੀ ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਜ਼ਿਆਦਾ ਖੁਸ਼ ਸੀ।
ਬਹੁਤ ਵਾਇਰਲ ਹੋਈ ਤੁਹਾਡੀ।
ਹਾਂਜੀ, because ਉਹਦੇ ਇਮੋਸ਼ਨਸ ਬੜੇ ਜੈਨੂਇਨ ਸੀਗੇ, because ਉਹਨੇ ਕਿਹਾ ਕਿ ਇਹ ਬੰਦਾ ਬਹੁਤ ਹੀ ਸਾਲਾਂ ਤੋਂ ਸਾਡੇ ਆਲੇ ਦੁਆਲੇ ਦੇ ਬੱਚਿਆਂ ਨੂੰ ਵੀ ਖਰਾਬ ਕਰ ਰਿਹਾ ਸੀ, ਤਾਂ ਉਸ ਤੇ ਵੀ ਬਹੁਤ ਪਰਚੇ ਸੀ। ਸੋ ਸਾਡਾ ਮਕਸਦ ਹੈ ਕਿ ਅਸੀਂ ਨੰਬਰ ਆਫ FIRs ਦੇਖ ਕੇ ਸਿਵਲ ਅਥਾਰਟੀਜ਼ ਨਾਲ ਤਾਲਮੇਲ ਕਰਕੇ ਇਹਨੂੰ ਢਾਣ 'ਚ ਲੱਗੇ ਹੋਏ ਆ, ਬਟ ਇਹ ਨਹੀਂ ਹੈ ਕਿ ਕੋਈ ਵੱਡੀ ਬਿਗ ਫਿਸ਼ ਹੈ ਤੇ ਅਸੀਂ ਉਹਨੂੰ ਇਗਨੋਰ ਕਰਾਂਗੇ।
ਨਹੀਂ, ਇੱਕ ਮੁਲਾਜ਼ਮ ਜਿਹੜੀ ਫੜੀ ਗਈ ਸੀ Thar ਵਾਲੇ ਕੇਸ ਦੇ ਵਿੱਚ, ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਪੂਰੀ ਚੱਲ ਰਹੀ ਹੈ?
ਉਹਦਾ ਜੀ ਚਲਾਨ ਦੇ ਦਿੱਤਾ ਗਿਆ ਹੈਗਾ ਔਰ ਜਿਹੜੀ ਉਹਦੀ ਪ੍ਰਾਪਰਟੀ ਦੀ ਡਿਟੇਲ ਸੀਗੀ, ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਵੀ ਭੇਜੀ ਹੈ ਤੇ ਜੋ ਉਹਦੇ ਨਾਂ ਤੇ ਜੋ ਜਾਇਦਾਦ ਹੈ, ਉਹ ਅਸੀਂ ਸਿਵਲ ਅਥਾਰਟੀਜ਼ ਨਾਲ ਵੀ ਟਾਈ ਅਪ ਕੀਤਾ ਹੈ ਵੀ ਉਹਦੇ ਚੋਂ ਦੇਖੋ ਜੋ ਵੀ ਇਲੀਗੈਲਿਟੀ ਹੈ, ਉਹ ਐਜ਼ ਪਰ ਲਾਅ ਫਿਰ ਅਸੀਂ ਪ੍ਰੋਸੀਡ ਕਰ ਸਕੀਏ।
ਕਿਉਂਕਿ ਲੋਕ ਇੱਕ ਪਾਸੇ ਉਹ ਕੋਠੀ ਲਾ ਦਿੰਦੇ ਆ ਤੇ ਇੱਕ ਪਾਸੇ ਕੋਈ ਘਰ ਢਾਇਆ ਹੋਇਆ।
ਸੋ ਜੀ ਉਹਦੀ ਪ੍ਰਾਪਰਟੀ ਜਿਸ ਸੋਰਸ ਨਾਲ ਖਰੀਦੀ ਗਈ ਹੈ ਜਾਂ ਕੀ ਉਹਦੇ ਪਿੱਛੇ ਹੈਗਾ ਬੈਕਗ੍ਰਾਉਂਡ, ਉਹ ਅਸੀਂ ਆਲਰੇਡੀ DC ਸਾਹਿਬ ਨਾਲ ਗੱਲ ਕੀਤੀ ਹੈ, we are checking that also. 12 ਚ ਸਿਲੈਕਟ ਹੋਈ ਸੀਗੀ UPSC ਚ, ਤਾਂ ਮੋਟੀਵੇਸ਼ਨ ਮੇਰੇ ਫਾਦਰ ਸੀਗੇ, ਉਹ IRS officer ਸੀਗੇ, ਹੁਣ ਤਾਂ ਰਿਟਾਇਰ ਹੋ ਗਏ ਕਾਫੀ ਸਾਲ ਪਹਿਲਾਂ, ਬਟ ਯੈਸ, ਹੋਰ ਮੇਰੀ ਕੁਝ ਫੈਮਿਲੀ 'ਚ ਮੇਰੀ ਕੁਝ ਮਾਸੀ ਹੈਗੀ, ਦੋ ਤਿੰਨ ਮਾਸੀਆਂ IAS officer ਸੀਗੀਆਂ, ਤਾਂ ਬਚਪਨ ਤੋਂ ਹੀ ਇਸ ਤਰ੍ਹਾਂ Yes, my mother was also in State Bank of India, ਤਾਂ ਮੇਰੀ ਫੈਮਿਲੀ ਸਾਰੀ ਸਰਵਿਸ ਕਲਾਸ ਹੀ ਹੈ, ਮੈਕਸਿਮਮ ਆਫੀਸਰ ਰੇਲਵੇ ਆਫੀਸਰਸ ਹੈਗੇ।
ਅਫਸਰਾਂ ਦਾ ਪਰਿਵਾਰ ਰਿਹਾ ਸ਼ੁਰੂ ਤੋਂ।
ਤੇ ਮਤਲਬ ਸਪੈਸ਼ਲੀ ਮੇਰੇ ਫਾਦਰ ਨੂੰ ਹੀ ਦੇਖ ਕੇ ਔਰ ਫਸਟ ਕਜ਼ਨ ਮਾਸੀਜ਼ ਨੂੰ ਦੇਖ ਕੇ ਬਚਪਨ ਤੋਂ ਹੀ ਕਿਹਾ ਗਿਆ ਸੀ ਵੀ ਇਸੇ ਲਾਈਨ 'ਚ ਪੈਣਾ। ਸੋ ਬਚਪਨ ਤੋਂ ਮੇਰਾ ਟਰੈਕ ਉਹੀ ਸੀ, ਬਟ ਯੈਸ
ਕੋਈ ਕੀਤੀ ਜੌਬ ਤੁਸੀਂ?
ਹਾਂਜੀ, ਮੈਂ ਉਹੀ ਦੱਸਣਾ ਚਾਹਾਂਗੀ ਕਿ ਇਸ ਤੋਂ ਪਹਿਲਾਂ ਮੈਂ ਸਟੇਟ ਬੈਂਕ ਆਫ ਇੰਡੀਆ 'ਚ ਸਿਲੈਕਟ ਹੋ ਗਈ ਸੀਗੀ ਪ੍ਰੋਬੇਸ਼ਨਰੀ ਆਫੀਸਰ ਔਰ ਉੱਥੇ ਟ੍ਰੇਨਿੰਗ ਹੀ ਲੈ ਰਹੀ ਸੀ ਜਦੋਂ ਮੇਰਾ UPSC clear ਹੋ ਗਿਆ। ਸੋ ਬਟ ਟ੍ਰੇਨਿੰਗ ਤੋਂ ਬਾਅਦ ਹੀ ਮੈਂ ਸਿੱਧਾ ਇੱਥੇ ਹੀ ਆ ਗਈ ਸੀ।
ਤਾਂ ਫਰਕ ਤੁਸੀਂ ਮਹਿਸੂਸ ਕੀਤਾ ਫਿਰ?
ਡੈਫੀਨਿਟਲੀ ਜੀ, ਉਹ ਤਾਂ ਕੋਈ ਆਪਸ 'ਚ ਮੈਚ ਨਹੀਂ ਕਰਦਾ ਕਿਉਂਕਿ ਬੈਂਕਿੰਗ ਸੈਕਟਰ ਡਿਫਰੈਂਟ ਹੈ ਔਰ ਉੱਥੇ ਵੀ ਮੈਂ ਟ੍ਰੇਨਿੰਗ ਟਾਈਮ 'ਚ ਹੀ ਇਸ ਨੌਕਰੀ 'ਚ ਆ ਗਈ, ਬਟ ਯੈਸ, ਪੁਲਿਸ the job ਤਾਂ ਬਿਲਕੁਲ ਹੀ ਡਿਫਰੈਂਟ ਹੈ।
ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਨਾਲ ਥੋੜਾ ਜਿਹਾ ਹੋਰ ਪ੍ਰਾਈਡ ਹੋਰ ਜਿਹਾ ਵੱਧ ਜਾਂਦਾ ਥੋੜਾ ਜਿਹਾ, ਪੰਜਾਬ ਦੇ ਵਿੱਚ ਚੈਰਿਸ਼ ਜ਼ਿਆਦਾ ਕੀਤਾ ਜਾਂਦਾ।
ਹਾਂਜੀ, ਉਹ ਤਾਂ ਹੈ, but yes, I think police ਦੀ ਨੌਕਰੀ ਬਿਲਕੁਲ ਹੀ ਡਿਫਰੈਂਟ ਟਾਈਪ ਦੀ ਹੁੰਦੀ ਹੈ and I am very proud ਕਿ I am in the police services ਔਰ ਜਿੰਨਾ ਅਸੀਂ ਪਬਲਿਕ ਨੂੰ ਸਰਵਿਸ ਦੇ ਸਕਦੇ ਆ, ਸ਼ਾਇਦ ਹੀ ਕਿਸੇ ਹੋਰ ਜੌਬ 'ਚ ਚਾਂਸ ਮਿਲਦਾ ਹੈ।
ਇਸ ਚੀਜ਼ ਦਾ ਅਹਿਸਾਸ ਵੀ ਰਹਿੰਦਾ ਅਪਨੀਤ ਜੀ ਕਿ ਕਿਸ ਤਰ੍ਹਾਂ ਲੋਕ ਤੁਹਾਡੇ ਕੋਲ ਦੁਖੀ ਆਉਂਦੇ ਆ, ਤੁਹਾਡੇ ਇੱਕ ਦਸਤਖਤ ਜਾਂ ਤੁਹਾਡਾ ਇੱਕ ਕਾਲ ਕਈਆਂ ਦੀ ਮਤਲਬ ਲਾਈਫ ਬਦਲ ਦਿੰਦਾ। ਬਹੁਤ ਜ਼ਿਆਦਾ ਚੀਜ਼ਾਂ, ਕਈਆਂ ਦੀ ਤਾਂ ਬਹੁਤ ਛੋਟੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਤੁਹਾਡੇ ਇੱਕ ਕਾਲ ਦੇ ਨਾਲ ਹੀ ਹੱਲ ਹੋ ਜਾਂਦਾ। ਇਹ ਚੀਜ਼ ਦਾ ਅਹਿਸਾਸ ਕਿੱਦਾਂ ਦਾ ਹੁੰਦਾ ਉਦੋਂ?
ਦੇਖੋ ਜੀ, ਜਦੋਂ ਸਾਨੂੰ, ਕਿਉਂਕਿ ਡੇਲੀ ਬੇਸ ਤੇ ਹੀ ਬਹੁਤ ਜ਼ਿਆਦਾ ਲੋਕਾਂ ਨਾਲ ਸਾਡਾ ਵਾਹ ਪੈਂਦਾ ਹੈ ਔਰ ਜਦੋਂ ਕੁਝ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਬਹੁਤ ਮੁਸ਼ਕਿਲ ਨਾਲ ਹੀ ਰਿਪੋਰਟ ਕਰਨ ਦੀ ਵੀ ਹਿੰਮਤ ਕਰ ਪਾਉਂਦੇ। ਤੇ ਜਦੋਂ ਉਹਨਾਂ ਦਾ ਅਸੀਂ ਮੌਕੇ ਤੇ ਹੀ ਨਿਪਟਾਰਾ ਕਰ ਪਾਈਏ ਤੇ ਬਹੁਤ ਜ਼ਿਆਦਾ ਸੈਟੀਸਫੈਕਸ਼ਨ ਫੀਲ ਹੁੰਦੀ ਹੈ। ਇਸੇ ਕਰਕੇ ਅਸੀਂ ਬਾਰ-ਬਾਰ ਪਬਲਿਕ ਨੂੰ ਅਪੀਲ ਵੀ ਕਰਦੇ ਆ ਵੀ ਤੁਸੀਂ, ਸਾਡੇ ਦਰਵਾਜ਼ੇ ਹਮੇਸ਼ਾ ਖੁੱਲੇ ਹੈ, ਸਾਡੇ ਨੰਬਰਸ ਅੱਜਕੱਲ ਐਕਸੈਸਿਬਲ ਹੁੰਦੇ ਆ, ਵੀ ਤੁਸੀਂ ਹਮੇਸ਼ਾ ਜਿਹੜੀ ਜੈਨੂਇਨ ਪ੍ਰੋਬਲਮ ਹੈ ਉਹਨੂੰ ਰਿਪੋਰਟ ਕਰੋ। ਸਾਡੀ ਇਹ ਡਿਊਟੀ, ਅਸੀਂ ਬੈਠੇ ਹੈ ਕਿ ਤੁਹਾਡਾ ਹੱਲ ਕਰੀਏ।
ਅੱਛਾ, ਆਮ ਚਲੋ ਹੁਣ ਤਾਂ ਬਹੁਤ ਮੀਡੀਆ ਦਾ ਦੌਰ ਆ ਗਿਆ, ਤਾਂ ਅਸੈਸ ਹੋ ਗਈ ਲੋਕਾਂ ਦੀ, ਪਰ ਅਜੇ ਵੀ ਲੋਕ ਇਹ ਚੀਜ਼ ਕਹਿੰਦੇ ਆ ਕਿ ਅਫਸਰ ਨਹੀਂ ਮਿਲਦੇ, ਅਫਸਰ ਉੱਠ ਕੇ ਚਲੇ ਜਾਂਦੇ ਆ, ਜਾਂ ਕਿਸੇ ਨੂੰ ਕਹਿਣਾ ਦੱਸਣਾ ਨਹੀਂ ਹੁੰਦਾ ਕਿ ਮੀਟਿੰਗ 'ਚ ਚਲੇ ਗਏ ਸਾਹਿਬ, ਸਾਹਿਬ ਇੱਥੇ ਚਲੇ ਗਏ। ਥੋੜਾ ਜਿਹਾ ਇਹ ਚੀਜ਼ ਮੰਨਦੇ ਹੋ ਕਿ ਹੋਰ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ? ਚਲੋ ਤੁਸੀਂ ਤਾਂ ਬਹੁਤ ਅੱਛਾ, ਕਈ ਆਫੀਸਰ ਤਾਂ ਬਹੁਤ ਵਧੀਆ ਤਰੀਕੇ ਮਿਲਦੇ ਨੇ, ਮੈਨੂੰ ਲੱਗਦਾ ਕਿ ਆਪਣੇ ਟਾਈਮ ਤੋਂ ਬਾਅਦ ਵੀ ਅਵੇਲੇਬਿਲਟੀ ਹੁੰਦੀ ਹੈ, ਫੋਨ ਤੇ ਵੀ ਰਹਿੰਦੇ ਨੇ, ਪਰ ਕੁਛ ਕੁ ਅਜੇ ਵੀ ਇਹ ਹੈਗਾ ਵਾ ਚੀਜ਼। ਤੁਹਾਨੂੰ ਲੱਗਦਾ ਕਿ ਇਹ ਜਿਹੜਾ ਥੋੜਾ ਜਿਹਾ ਬਹੁਤ ਜ਼ਿਆਦਾ ਇੱਕ ਵੱਡਾ ਪਿਕਚਰ ਕ੍ਰੀਏਟ ਕੀਤੀ ਗਈ ਹੈ ਕਿ ਸਰ ਬਿਜ਼ੀ ਨੇ, ਕਿ ਕਈ ਵਾਰੀ ਹੁੰਦਾ ਵੀ ਹੈ ਬਿਜ਼ੀ? ਥੋੜਾ ਜਿਹਾ ਇਹ ਵੀ ਦੱਸੋ।
ਬਿਜ਼ੀ ਤਾਂ ਅਸੀਂ ਹੁੰਦੇ ਹੀ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ, because ਤੁਸੀਂ ਦੇਖ ਰਹੇ ਹੋ ਕਿ ਅੱਜਕੱਲ ਬਹੁਤ ਜ਼ਿਆਦਾ ਕੁਛ ਨਾ ਕੁਛ ਇੰਗੇਜਮੈਂਟਸ ਚੱਲਦੀਆਂ। ਅਸੀਂ ਸਾਰਾ ਟਾਈਮ ਦਫ਼ਤਰ ਨਹੀਂ ਬੈਠ ਸਕਦੇ, ਸਾਨੂੰ ਸਪੈਸ਼ਲੀ ਸਾਡੀ ਜੌਬ 'ਚ ਸਾਨੂੰ ਬਹੁਤ ਜ਼ਿਆਦਾ ਫੀਲਡ 'ਚ ਵੀ ਰਹਿਣਾ ਪੈਂਦਾ। ਬਟ ਯੈਸ, ਹੁਣ ਉਹ ਜ਼ਮਾਨੇ ਨਹੀਂ ਹੈ ਕਿ ਤੁਸੀਂ ਪਬਲਿਕ ਨੂੰ ਵੀ ਕਹੋ ਕਿ ਸਾਹਿਬ ਬਿਜ਼ੀ ਹੈ, ਵਟਐਵਰ। ਬੜਾ ਟਰਾਂਸਪੇਰੈਂਟ ਸਿਸਟਮ ਹੋ ਗਿਆ ਹੈ ਔਰ ਸੀਐਮ ਸਾਹਿਬ ਦੀ ਤਾਂ ਡਾਇਰੈਕਸ਼ਨਸ ਹੀ ਬੜੀ ਕਲੀਅਰ ਹੈ ਵੀ accessibility should be there always. ਹੁਣ ਤਾਂ ਵੀਕਐਂਡਸ ਤੇ ਵੀ ਕਿਹਾ ਗਿਆ ਹੈ ਕਿ ਫੋਨ ਔਨ ਰਹਿਣੇ ਚਾਹੀਦੇ। ਪੁਲਿਸ ਦੇ ਤਾਂ ਵੈਸੇ ਹੀ ਸਾਡੇ ਤਾਂ 24 ਸਾਡੇ ਕੋਲ ਤਾਂ ਜੀ ਸਕੋਪ ਹੀ ਨਹੀਂ ਹੈ ਫੋਨ ਆਫ ਕਰਨ ਦਾ, ਸੋ ਸਾਡੇ ਫੋਨਸ ਤਾਂ ਔਨ ਹੀ ਰਹਿੰਦੇ।
ਰਹਿੰਦੇ ਆ on?
ਬਟ ਯੈਸ, ਹੁਣ ਸਾਡੇ ਤੇ ਉੱਪਰੋਂ ਵੀ ਕਾਫੀ ਜ਼ਿਆਦਾ ਹੁਣ ਵਾਚ ਕੀਤੀ ਜਾਂਦੀ ਹੈ। Our seniors are always watching, ਸਾਡੀ ਰਿਪੋਰਟਸ ਵੀ ਲਈਆਂ ਜਾਂਦੀਆਂ। ਸੋ ਜਿਹੜੀ ਸਾਡੀ ਨੌਕਰੀ ਹੈ, we don't have an option ਕਿ ਅਸੀਂ ਇਸ ਤਰ੍ਹਾਂ ਗੱਲ ਕਰ ਜਾਈਏ, ਔਰ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਕਿ ਪਬਲਿਕ ਨੂੰ ਮਿਲ ਪਾਈਏ, ਬਟ ਕਦੇ ਕਦੇ ਸਿਚੁਏਸ਼ਨ ਹੀ ਇਦਾਂ ਦੀ ਹੁੰਦੀ ਹੈ ਕਿ ਤੁਹਾਨੂੰ ਕਈ ਵਾਰ ਨਹੀਂ ਦਫ਼ਤਰ ਆਇਆ ਜਾਂਦਾ।
ਪਰਸਨਲ ਤੇ ਪ੍ਰੋਫੈਸ਼ਨਲ ਫਿਰ ਕਿਵੇਂ ਬੈਲੈਂਸ ਹੁੰਦਾ? ਕਿਉਂਕਿ ਬੀਇੰਗ ਅ ਫੀਮੇਲ ਹੈ ਨਾ, ਪਰਿਵਾਰ ਵੀ ਹੁੰਦਾ, ਸਾਰਾ ਕੁਝ ਉਹ ਚੀਜ਼ਾਂ ਜੋ ਇੱਕ ਜ਼ਿੰਦਗੀ ਦੇ ਟਾਸਕ ਹੁੰਦੇ ਨੇ, ਉਹ ਫਿਰ ਕਿਵੇਂ ਤੁਸੀਂ ਮੈਨੇਜ ਕਰਦੇ ਹੋ ਜਾਂ ਕਿੱਦਾਂ ਹੋ ਪਾਉਂਦਾ?
ਦੇਖੋ ਜੀ, ਹੈ ਤਾਂ ਕਾਫੀ ਟਫ, because ਸਾਡੀ ਜੌਬਸ 'ਚ ਮੋਸਟ ਆਫ ਆਰ ਟਾਈਮ ਨੌਕਰੀ 'ਚ ਹੀ ਲੱਗ ਜਾਂਦਾ, but yes, your family has to be supportive. ਤੇ ਮੈਂ ਇਹ ਕਹਿ ਸਕਦੀ ਹਾਂ ਕਿ supportive family is the only key. ਮੈਂ ਤਾਂ ਆਪਣਾ ਹੀ ਦੱਸ ਸਕਦੀ ਹਾਂ। ਜਿਵੇਂ ਮੇਰੇ ਹਸਬੈਂਡ ਆਈਏਐਸ ਆਫੀਸਰ ਹੈ, ਉਹ ਚੰਡੀਗੜ੍ਹ ਹੈਗੇ, ਮੇਰੀ ਬੇਟੀ ਵੀ ਉਹਨਾਂ ਦੇ ਨਾਲ ਹੀ ਰਹਿੰਦੀ ਹੈ, but they take out time ਕਿ ਉਹ ਮੈਨੂੰ ਮਿਲ ਜਾਣ, because ਮੈਂ
ਤੁਸੀਂ ਵੀ ਫਿਰ ਜਾਂਦੇ ਰਹਿੰਦੇ ਹੋ ਕਿ ਨਹੀਂ ਜ਼ਿਆਦਾ ਛੱਡਿਆ ਜਾਂਦਾ ਜ਼ਿਲ੍ਹਾ?
ਨਹੀਂ ਛੱਡਿਆ ਜਾਂਦਾ ਜੀ, ਥੋੜਾ ਦੂਰ ਹੈ ਔਰ ਇੱਥੇ ਦੇ ਸਿਚੁਏਸ਼ਨ ਮੈਨੂੰ ਨਹੀਂ ਜ਼ਿਆਦਾ ਅਲਾਉ ਕਰਦੀ, but my family comes and meets me, ਜਾਂ ਮੇਰੀ ਕਦੇ ਮੀਟਿੰਗ ਹੁੰਦੀ ਆ, ਚਲੇ ਜਾਂਦੀ ਹਾਂ, ਬਟ ਇੱਥੋਂ ਇੰਨਾ ਪੋਸੀਬਲ ਨਹੀਂ ਹੈ ਕਿ ਜਾ
ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਮਤਲਬ ਫੈਮਿਲੀ ਦੇ ਫਾਦਰ, ਮਦਰ ਤੇ ਹੋਰ ਸਿਬਲਿੰਗਸ?
ਮੇਰੇ ਫਾਦਰ ਹੈ ਜੀ, ਜਿਹੜਾ ਮੈਂ ਦੱਸਿਆ ਆਈਏਐਸ ਰਿਟਾਇਰ ਹੋਏ। ਮੇਰੇ mother passed away, she was in the bank. ਮੇਰੇ ਇੱਕ ਬ੍ਰਦਰ ਹੈ, he is an advocate, ਔਰ ਭਾਬੀ ਹੈਗੇ ਮੇਰੇ, ਔਰ ਮੇਰੇ ਹਸਬੈਂਡ ਆਈਏਐਸ ਆਫੀਸਰ ਹੈ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਪੰਜਾਬ?
ਮੈਂ ਜੀ ਅਨੰਦਪੁਰ ਸਾਹਿਬ ਨੂੰ ਬਿਲੋਂਗ ਕਰਦੀ ਹਾਂ।
ਹਾਂਜੀ। ਤੇ ਫੈਮਿਲੀ ਉੱਥੇ ਹੀ, ਫਾਦਰ?
ਨਹੀਂ ਜੀ, ਮੇਰੀ ਸਾਰੀ ਫੈਮਿਲੀ ਟਰਾਈ ਸਿਟੀ 'ਚ ਹੈਗੀ, ਚੰਡੀਗੜ੍ਹ, ਮੋਹਾਲੀ।